ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਥੋੜਾ ਜੱਸ ਦੇ ਆਪਣੇ ਚੈਨਲ ਦਾ ਨਾਮ ਹੈਗਾ Jas Pet House. ਤੇ ਇੱਥੇ ਗੁੰਨੂ ਮੁੰਨੂ ਹੋਣਾ ਦੇ ਪਿੰਜਰੇ ਕੋਲੇ ਫਿਰਦੇ, ਗੁੰਨੂ ਮੁੰਨੂ ਵਿੱਚ ਹੀ ਫਿਰਦੇ ਨੇ ਤੇ ਇਹ ਵੀ ਹੁਣ ਤੁਹਾਨੂੰ ਦਿਖਾਣੇ ਆ। ਆ ਗੇਟਾਂ ਮੂਹਰੇ ਫਿਰਦਾ ਗੁੰਨੂ। ਗੁੰਨੂ ਨੂੰ ਥੋੜਾ ਪਿਆਰ ਚਾ ਕਰ ਦਿੰਨੇ ਆ। ਗੁੰਨੂ ਤੇ ਮੁੰਨੂ ਅੰਦਰ ਬੈਠਾ ਵਾ। ਆ ਫਿਰਦਾ ਮੁੰਨੂ ਆਰਾਮ ਨਾਲ ਅੰਦਰ ਬੈਠਾ, ਠੰਡਾ ਪਿਆ ਵਾ, ਨਾਲ ਅੰਦਰ ਘਾਹ ਵੀ ਲੈ ਗਿਆ ਸਾਰਾ, ਠੰਡਾ ਪਿਆ, ਅੰਦਰ ਲੇਟੇ ਪਏ ਨੇ। ਹੁਣ ਦੁਪਹਿਰੇ ਵੀ ਇਹਨਾਂ ਨੇ ਅੰਦਰ ਚਲੇ ਜਾਣਾ ਬਸ। ਗੁੰਨੂ ਮੁੰਨੂ ਹੋਣਾ ਨੇ ਬਸ ਰਾਤ ਨੂੰ ਦਸ ਗਿਆਰਾਂ ਵਜੇ ਅੰਦਰ ਚਲੇ ਜਾਣਾ ਵਾ। ਉਦੋਂ ਬਾਅਦ ਇੱਥੇ ਆ ਆਪਣੀ ਖੁੱਡ 'ਚ ਹੀ ਬੈਠੇ ਰਹਿਣਾ ਬਸ ਇਹਨਾਂ ਨੇ। ਤੇ ਉਦੋਂ ਬਾਅਦ ਫਿਰ ਸਵੇਰ ਦੇ ਟਾਈਮ ਨਿਕਲਦੇ ਆ। ਸਵੇਰ ਦੇ ਟਾਈਮ ਜਦ ਦੇਖਦਾ ਵਾ ਇਹ ਨਿਕਲਦੇ ਨੇ ਛੇ ਪੰਜ ਕੁ ਵਜੇ ਬਾਹਰ ਆ ਜਾਂਦੇ ਨੇ ਇਹ। ਚਾਰ ਵਜੇ ਦੇਖਦਾ ਤਾਂ ਅੰਦਰ ਹੀ ਬੈਠੇ ਹੁੰਦੇ ਨੇ ਆਰਾਮ ਨਾਲ, ਘਰਾੜੇ ਮਾਰਦੇ ਹੁੰਦੇ। ਹਨਾ ਵੀ ਗੁੰਨੂ, ਮੈਂ ਘਰਾੜੇ ਮਾਰਦਾ। ਆ ਉੱਪਰ ਚਾਬੀ ਚੱਕਣ ਆਇਆ ਸੀ, ਚਾਬੀ ਚੱਲ ਕੇ ਚੱਲਦੇ ਆ ਹੁਣ ਤੋਤਿਆਂ ਦੇ ਪਿੰਜਰੇ 'ਚ। ਜਿੰਦਾ ਖੋਲ੍ਹ ਲਿਆ ਤੇ ਹੁਣ ਕੁੰਡੀ ਖੋਲ ਕੇ ਚੱਲਦੇ ਆ ਅੰਦਰ। ਕੁੱਕੂ ਲੈ ਰਿਹਾ ਨਜ਼ਾਰੇ। ਤੇ ਕੁੱਕੂ ਬਹਿ ਜਾ ਹੱਥ ਤੇ। ਕੁੱਕੂ ਕਹਿੰਦਾ ਮੈਨੂੰ ਤੰਗ ਨਾ ਕਰ, ਬਾਹਲਾ ਦੰਦੀ ਵੱਢੂ। ਆ ਜਾ, ਕੁਛ ਨਹੀਂ ਕਹਿੰਦਾ ਤੈਨੂੰ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਗਿਆ ਥੱਲੇ, ਇੱਧਰ ਆ ਗਿਆ ਥੱਲੇ। ਹੁਣ ਜਾਊ ਭੱਜਿਆ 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 ਭੱਜਿਆ। ਆ ਹੈਗੇ ਨੇ ਜਾਵਾ ਦੇ ਆਲਣੇ, ਇੱਕ ਆਲਣਾ ਵਾ, ਆ ਹੈਗਾ ਇਹਨਾਂ ਦਾ ਦੂਸਰਾ ਆਲਣਾ, ਆ ਤੀਸਰਾ ਆਲਣਾ ਤੇ ਆ ਚੌਥਾ। ਤੇ ਉਧਰ ਹੈਗਾ ਤੋਤਿਆਂ ਦੇ ਘਰ। ਕੁੱਕੂ ਵੀ ਸੀਟੀਆਂ ਮਾਰਨ ਲੱਗ ਗਿਆ। ਸਾਰੇ ਤੋਤੇ ਐਂ ਉੱਡੇ ਫਿਰਦੇ ਆ, ਆਪਣਾ ਅਲੱਗ ਹੀ ਝੁੰਡ ਜਿਹਾ ਬਣਾ ਕੇ ਉੱਡੇ ਫਿਰਦੇ ਨੇ। ਸਾਰੇ ਤੋਤੇ ਆਪਣੇ ਸੈੱਟ ਫਿਰ ਰਹੇ ਨੇ, ਸੈੱਟ ਪੂਰੇ ਘੈਂਟ ਆ। ਆ ਕੁੱਕੂ ਨਾਲ ਦਾ ਵੀ ਹੁਣ ਲੈ ਕੇ ਆਵਾਂਗੇ, ਜਿਵੇਂ ਕਿ ਤੁਹਾਨੂੰ ਸਰਪ੍ਰਾਈਜ਼ ਦੱਸਿਆ ਸੀਗਾ, ਹੋਰ ਨੇੜੇ ਆਉਣਾ ਵਾ। ਤੇ ਬਸ ਚਾਰ ਪੰਜ ਦਿਨ ਹੀ ਰਹਿੰਦੇ ਹੋਣਗੇ ਆਉਣ ਚ ਉਹਦੇ। ਫਿਰ ਜਿੱਦਣ ਆ ਗਿਆ ਤੁਹਾਨੂੰ ਜਦੀ ਉਸ ਵਕਤ ਦਿਖਾ ਦੇਣਾ। ਹੋ ਸਕਿਆ ਤਾਂ ਉਧਰ ਵਾਂਗੂ ਉੱਥੇ ਦੀ ਦੁਕਾਨ ਦਿਖਾ ਦੂੰਗਾ ਤੇ ਹੋਰ ਵੀ ਆਸ-ਪਾਸ ਦੁਕਾਨਾਂ ਨੇ ਸਾਰੀਆਂ ਤੁਹਾਨੂੰ ਦਿਖਾ ਦੂੰਗਾ। ਉਹ ਮੇਰਾ ਫੇਵਰਟ ਤੋਤਾ ਬੈਠਾ ਗ੍ਰੀਨ ਪੈਰਟ। ਇੱਧਰ ਆ ਜਾ। ਚਲੋ ਚੱਲੀਏ ਹੁਣ ਬਟੇਰਿਆਂ ਦੇ ਕਮਰੇ 'ਚ। ਤੇ ਹੁਣ ਆ ਗਏ ਬਟੇਰਿਆਂ ਦੇ ਕਮਰੇ 'ਚ ਤੇ ਤੁਹਾਨੂੰ ਦਿਖਾਉਂਦੇ ਆ ਬਟੇਰੇ। ਆਹ ਫਿਰਦੇ ਆਪਣੇ ਬਟੇਰੇ। ਚਿੰਕੀ ਬੈਠੀ ਆ, ਬਿੱਟੂ ਤੇ ਕਾਲੂ। ਹਾਂ ਵੀ ਚਿੰਕੀ, ਚਿੰਕੀ ਦਾ ਟੋਆ ਪੱਟ ਕੇ ਬੈਠੀ ਆ, ਗਰਮੀ ਲੱਗਦੀ ਹੈ ਕਹਿੰਦੀ। ਇਹ ਆਪਣੇ ਦੂਸਰੇ ਤੋਤੇ ਫਿਰਦੇ ਨੇ, ਮੌਜਾਂ ਮਾਰਦੇ ਨੇ ਆਰਾਮ ਨਾਲ। ਹਾਂ, ਉਹ ਲੜਾਕੂ ਵੀ ਬਾਹਰ ਕੱਢਿਆ, ਹੁਣ ਅੰਦਰ ਤਾੜਦਾ। ਇੱਕ ਦਿਨ ਗਲਤੀ ਨਾਲ ਬਾਹਰ ਰਹਿ ਕੇ ਲੜ ਪਿਆ ਸੀ ਇਹਨਾਂ ਨਾਲ, ਤੇ ਹੁਣ ਉਹਨੂੰ ਇੱਕ ਵਾਰੀ ਅੰਦਰ ਤਾੜ ਦੇ। ਮੈਂ ਕੱਲਾ ਵਾ ਤੇ ਫਿਰ ਤੇ ਵੀਡੀਓ ਤਾਂ ਬਣਾ ਨਹੀਂ ਹੋਣੀ, ਪਹਿਲਾਂ ਫੜ ਲਾਂ ਤੇ ਫੜ ਕੇ ਤੁਹਾਨੂੰ ਪਿੰਜਰੇ 'ਚ ਤਾਂ ਉਹਨੂੰ ਪਿੰਜਰੇ 'ਚ ਤਾੜ ਦਿੰਦਾ ਵਾ ਤੇ ਫਿਰ ਦਿਖਾਉਣਾ ਤੁਹਾਨੂੰ। ਤੇ ਆਹ ਦੇਖੋ, ਹੁਣ ਜਾਲ 'ਚ ਫੜ ਲਿਆ, ਹੁਣ ਉੱਪਰ ਨੂੰ ਉੱਭੜਦਾ ਵਾ। ਚਲੋ ਇਹਨੂੰ ਬੜਾ ਤੰਗ ਨਹੀਂ ਕਰਦੇ ਆਪਾਂ ਤੇ ਇਹਨੂੰ ਛੱਡ ਦਿੰਦੇ ਹਾਂ ਪਿੰਜਰੇ 'ਚ। ਆਹ ਤਾੜਤਾ ਹੁਣ ਲੜਾਕੂ ਤੋਤਾ ਅੰਦਰ। ਹੁਣ ਆਪਣਾ ਅੰਦਰ ਫਿਰੀਏ ਉਹ ਸਾਰਾ ਟਾਈਮ, ਜੇ ਹੋ ਸਕਿਆ ਤਾਂ ਉਹਨੂੰ ਆਥਣੇ ਕੱਢ ਦਾਂਗੇ ਬਾਹਰ।
ਬਟੇਰੇ ਮਸਤ ਘੁੰਮ ਰਹੇ ਨੇ ਇੱਥੇ, ਮਾਰ ਰਿਹਾ ਮੌਜਾਂ। ਇਹਨਾਂ ਨੂੰ ਵੀ ਹੁਣ ਨਾ ਬਾਹਰ ਕੱਢਿਆ ਕਰਾਂਗੇ ਉਹਨਾਂ ਵਾਲੇ ਪਿੰਜਰੇ 'ਚ, ਖਰਗੋਸ਼ਾਂ ਵਾਲੇ 'ਚ। ਅਸੀਂ ਖਰਗੋਸ਼ ਇਹਨਾਂ ਨੂੰ ਤੰਗ ਕਰ ਦਿੰਦੇ, ਮਗਰ ਪੈ ਲੈਣਗੇ, ਭੱਜੇ ਫਿਰਦੇ ਹੁੰਦੇ ਆ ਪੂਰੇ। ਤੇ ਆਹ ਹੈਗੀ ਆ ਮਟਕੀ, ਜਿਵੇਂ ਕਿ ਤੁਹਾਨੂੰ ਪਤਾ ਹੈ ਇਹ 'ਚ ਛੇ ਆਂਡੇ ਸੀ, ਇੱਕ ਹੀ ਬੱਚਾ ਨਿਕਲਿਆ ਸੀ, ਉਹ ਹੋ ਗਿਆ ਬੱਚਾ ਕਾਫੀ ਵੱਡਾ। ਤੇ ਅੱਜ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ ਤੇ ਉਹਦਾ ਰੰਗ ਰੁੰਗ ਦਿਖਾਉਂਦੇ ਕਿਹੋ ਜਿਹਾ ਨਿਕਲਿਆ ਵਾ। ਇੱਕ ਵਾਰੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ। ਆਹ ਕੱਢ ਲਿਆ ਬਾਹਰ ਤੇ ਇਹ ਹੈਗਾ ਵਾ ਵਿੱਚ ਹੀ ਹੈਗਾ ਵਾ ਇਹ ਨੀਲਾ ਜਿਹਾ, ਤੇ ਕੈਮਰੇ 'ਚ ਥੋੜ੍ਹਾ ਨੀਲਾ, ਬਾਹਲਾ ਫਿੱਕਾ ਨੀਲਾ ਵਾ, ਤੇ ਕੈਮਰੇ ਦੇਖਦੇ ਥੋੜ੍ਹਾ ਜਿਹਾ ਬਰਾਊਨ ਆ। ਜਿਵੇਂ ਕਿ ਤੁਹਾਨੂੰ ਪਤਾ ਵਾ ਆਪੇ ਥੱਲੇ ਨੀਲੀ ਦੇ ਦੋ ਆਂਡੇ ਧਰੇ ਸੀ, ਇਹ ਉਹਨਾਂ ਦਾ ਬੱਚਾ ਵਾ ਇਹ। ਪਰ ਹੈ ਤਾਂ ਹੁਣ ਚਿੱਟੀ ਦਾ, ਕਿਉਂਕਿ ਚਿੱਟੀ ਨੇ ਤਾਂ ਆਂਡਿਆਂ 'ਚ ਕੱਢਿਆ ਵਾ, ਪਰ ਉਹ ਗਿਆ ਇਹ ਨੀਲੀ ਤੇ ਆ, ਕਿਉਂਕਿ ਆਂਡਾ ਹੀ ਉਹਦਾ ਸੀਗਾ ਜਦ, ਤੇ ਉਹ ਤੇ ਹੀ ਜਾਣਾ ਸੀ ਨਾ ਇਹਨੇ। ਤੇ ਕਾਫੀ ਵੱਡਾ ਹੋ ਗਿਆ, ਇਹਦੇ ਪਰ ਪੂਰ ਆਉਣ ਲੱਗ ਗਏ। ਤੇ ਇਹਨੂੰ ਅੰਦਰ ਹੀ ਛੱਡ ਦਿੰਦੇ ਹਾਂ, ਕਿਉਂਕਿ ਇਹਨੂੰ ਬਾਹਲਾ ਦਾ ਆਪਾਂ ਤੰਗ ਕਰਨਾ ਨਹੀਂ, ਤੇ ਇਹਨੂੰ ਅੰਦਰ ਹੀ ਛੱਡ ਦਿੰਦੇ ਹਾਂ। ਉਹਨੂੰ ਛੱਡਤਾ ਮਟਕੀ 'ਚ ਤੇ ਬਾਕੀ ਤੋਤੇ ਉੱਡੇ ਫਿਰਦੇ ਨੇ, ਆਪਣੇ ਵੀ ਮਸਤ ਮੌਜਾਂ ਮਾਰ ਰਹੇ ਆ, ਬਟੇਰੇ ਵੀ ਆਪਣੀਆਂ ਮਸਤ ਮੌਜਾਂ ਮਾਰ ਰਹੇ ਨੇ, ਤੇ ਆਹ ਵੀ ਆਪਣੀਆਂ ਮਸਤ ਮੌਜਾਂ ਮਾਰ ਆ। ਜਿਵੇਂ ਕਿ ਤੁਹਾਨੂੰ ਦੱਸਦਾ ਸੀਗਾ, ਉਹ ਤੋਤਾ ਗਿਆ ਵਾ, ਇਹ ਤੇ ਗਿਆ। ਇੱਕ ਵਾਰ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਵਾ। ਓਏ ਟਿਕ ਕੇ ਬੈਠ। ਇਹ ਤੇ ਗਿਆ ਪੂਰਾ ਇਹੋ ਜਿਹਾ ਸੇਮ ਟੂ ਸੇਮ ਪੂਰਾ ਹੀ ਇਹ ਤੇ ਗਿਆ ਵਾ, ਇਹੋ ਜਿਹੇ ਕਲਰ ਦਾ ਹੀ ਆ, ਮੂੰਹ ਮਾ ਨੱਕ ਨੁੱਕ ਸਾਰਾ ਕੁਛ ਇਹਦੇ ਪੂਰਾ ਇਹ ਤੇ ਗਿਆ ਵਾ। ਤੇ ਬਾਕੀ ਹੁਣ ਚੱਲਦੇ ਆ ਖਰਗੋਸ਼ਾਂ ਦੇ ਪਿੰਜਰੇ 'ਚ। ਆ ਦੋਨੇ ਜਣੇ ਆਪਣੇ ਘਰ 'ਚ ਵੜੇ ਬੈਠੇ ਸੀ, ਪੂਰੀ ਗੋਲੀ ਦੀ ਸਪੀਡ ਨਾਲ ਆਇਆ ਮੇਰੇ ਕੋਲੇ ਭੱਜਿਆ। ਇਹਨੂੰ ਪਤਾ ਲੱਗਿਆ ਨਾ ਹੁਣ ਕੁਛ ਨਾ ਕੁਛ ਇਹਨੂੰ ਖਾਣ ਨੂੰ ਪਾਊਂਗਾ, ਤੇ ਭੱਜਿਆ ਹੀ ਆਉਂਦਾ, ਸਪੀਡਾਂ ਵੱਟੀ ਆਉਂਦਾ ਆਪਣੀਆਂ ਪੂਰੀਆਂ। ਹਨਾ ਵੀ ਗੁੰਨੂ? ਹਾਂ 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 ਵੀ ਬੋਲਣ ਸਿੱਖ ਗਿਆ। ਆ ਥੋੜੇ ਬਾਜਰੇ ਦੇ ਪੱਤੇ ਪਏ ਸੀਗੇ, ਆਹ ਪਾ ਦਿੰਨੇ ਆ ਇਹਨਾਂ ਨੂੰ, ਸਵੇਰੇ ਤੋੜ ਕੇ ਲਿਆਇਆ ਸੀਗਾ। ਚਲੋ ਹੁਣ ਪਾਣੇ ਆ। ਗੁੰਨੂ ਤਾਂ ਖਾਣ ਦਾ ਬੜਾ ਹੀ ਸ਼ੌਕੀਨ ਆ, ਜਦੀ ਲਾ ਗਿਆ ਚੌੜ ਚੌੜ ਜੀ। ਗੁੰਨ ਤੇ ਜ਼ਿਆਦਾ ਹੀ ਚੌੜ ਚੌੜ ਹੁੰਦੀ ਹੈ, ਖੱਚ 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 ਕਰੀ ਜਾਂਦਾ। ਮੁੰਨੂ ਨੂੰ ਵੀ ਬਾਹਰ ਕੱਢਦੇ, ਉਹ ਵੀ ਸੁੱਤਾ ਚ ਸਾਰਾ ਦਿਨ ਅੰਦਰ ਹੀ ਪਿਆ ਰਹਿੰਦਾ। ਖਾਣ ਦਾ ਨਾਂ ਸੁਣ ਕੇ ਭੁੱਖੀ ਜੀ ਆਪੀ ਆ ਗਈ ਅੰਦਰੋਂ ਖੁੱਡ ਚ ਨਿਕਲ ਕੇ। ਇਹ ਭੁੱਖੀ ਹੈ, ਇਹਦਾ ਖਾਂਦੀ ਖਾਂਦੀ ਸੌਂ ਜਾਂਦੀ ਹੈ, ਕੁਛ ਨਹੀਂ ਪਤਾ ਕਿਹੜੇ ਟਾਈਮ ਸੌਂ ਜੇ, ਕਿਹੜੇ ਟਾਈਮ ਕੀ ਹੋ ਜਾਵੇ। ਆਹ ਦੇਖੋ, ਇਹਨੇ ਖਾਂਦੀ ਖਾਂਦੀ ਇੱਕ ਜਗ੍ਹਾ ਤੇ ਬਹਿ ਜਾਣਾ, ਇਹਨੇ ਅੱਖਾਂ 'ਚ ਮੀਚ ਕੇ ਬਹਿ ਜਾਣਾ। ਹੁਣ ਵੀ ਇਹਨੇ ਚੀਨਣ ਜੀ ਨੇ ਅੱਖਾਂ ਪਤਲੀਆਂ ਕਰ ਲਈਆਂ ਹਨਾ। ਦੇਖ ਇਹ ਵੀ ਕਿਵੇਂ ਲੱਗੀ ਹੋਈ ਆ ਉਧਰ, ਉਹਨੂੰ ਦੇਖੋ ਭਾਈ, ਥੋੜਾ ਜਿਹਾ ਜ਼ੂਮ ਕਰਦੇ ਆ, ਕਿਵੇਂ ਲੱਗਿਆ ਹੋਇਆ ਖਾਣ। ਦੋਨੇ ਦੇਖੋ ਖਾਣ ਸੂਰੇ ਜੇ। ਚਲੋ ਜ਼ੂਮ ਘਟਾ ਦਿੰਨੇ ਆ। ਕੁਛ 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 ਕੁਛ।
ਕੁਛ ਕੁਛ ਲੈ ਓ ਆਏ ਹਾਏ, ਆ ਕੇ ਮੇਰੀ ਮੇਰੀ ਮਾਰ ਤਾ, ਮੇਰੀ ਮਾਰ ਤਾ, ਮੇਰੇ ਮਾਰੇਗਾ, ਮੇਰੇ ਮਾਰੇਗਾ, ਹੈਂ? ਗਾਲ ਦੱਸ ਦੇ। ਚੱਲ। ਇੱਕ ਤੁਹਾਨੂੰ ਚੀਜ਼ ਦਿਖਾਣਾ, ਚੱਪਲ ਤੇ ਬਹੁਤ ਗੁੱਸਾ ਕਰਦਾ ਕਈ ਵਾਰ। ਚੱਪਲ ਤੇ ਪਰਚੀਟੇ ਜੇ ਮਾਰਦਾ ਹੁੰਦਾ, ਅੱਜ ਨਹੀਂ ਮਾਰਦਾ। ਗੁੰਨੂ ਮਾਰ ਪਰਚੀਟੇ, ਇੱਕ ਦੂਜੇ ਦਾ ਖੋਹ ਕੇ ਖਾਈ ਜਾਂਦੇ ਆ। ਹੁਣ ਨਹੀਂ ਮਾਰਦਾ ਕਿ ਸੰਗ ਗਿਆ ਕੈਮਰੇ 'ਚ, ਹਨਾ ਗੁੰਨੂ? ਨੂਨ ਦੇ ਪਿੰਜਰੇ ਤੋਂ ਆ ਗਏ ਬਾਹਰ ਤੇ ਇਹਨਾਂ ਨੂੰ ਖਾ ਲੈਣ ਤੇ ਆਰਾਮ ਨਾਲ ਖਾ ਲੈਣਗੇ ਆਪਣਾ, ਫਿਰ ਤੰਗ ਨਹੀਂ ਹੋਣਗੇ। ਨਹੀਂ ਤੰਗ ਹੁੰਦੇ ਫਿਰ ਖਾਂਦੇ ਨਹੀਂ। ਗੁੰਨੂ ਹਜੇ ਵੀ ਗੇਟਾਂ 'ਚ ਹੀ ਵੜਾ। ਚੱਲ ਓਏ ਅੰਦਰ। ਆਪਣੇ ਸਾਰੇ ਤੋਤੇ ਵੀ ਸ਼ਾਂਤ ਹੋਏ ਬੈਠੇ ਆ, ਜਾਲੀ 'ਚ ਵੈਸੇ ਦੀਂਦਾ ਨਹੀਂ ਪਰ ਸ਼ਾਂਤ ਬੈਠੇ ਨੇ, ਉੱਡ ਉੱਡ ਨਹੀਂ ਰਹੇ ਖਰਗੋਸ਼ਾਂ ਵਾਂਗੂ। ਮੈਂ ਸੋਚਿਆ ਕਿ ਲੜਾਕੂ ਤੋਤੇ ਨੂੰ ਹੁਣ ਬਾਹਰ ਹੀ ਕੱਢ ਦਿੰਦੇ ਆ, ਸਾਰਾ ਦਿਨ ਹੀ ਫਿਰਦਾ ਰਹੂ ਬਾਹਰ, ਪਰ ਪਿੰਜਰੇ 'ਚ ਕੱਲਾ ਤੰਗ ਹੁੰਦਾ। ਬਾਹਰ ਕੱਢ ਕੇ ਤੁਹਾਨੂੰ ਦਿਖਾਣੇ ਆ। ਹੁਣ ਤਾਂ ਲੜਾਕੂ ਤੋਤੇ ਨੂੰ ਬਾਹਰ ਆਉਣ ਦੀ ਆਦਤ ਹੋ ਗਈ, ਆਪੇ ਮੈਂ ਗੇਟ ਖੋਲ੍ਹਣਾ ਹੀ ਹੁੰਦਾ ਨੂੰ ਪਤਾ ਲੱਗ ਜਾਣੀ ਮੈਨੂੰ ਬਾਹਰ ਕੱਢਣਾ, ਪਹਿਲਾਂ ਹੀ ਗੇਟਾਂ 'ਚ ਆ ਕੇ ਬਹਿ ਜਾਂਦਾ ਵਾ। ਸ਼ੈਤਾਨ ਨਾ ਹੋਵੇ ਤਾਂ। ਹਾਂ ਵੀ ਬਟੇਰੇ, ਤੁਸੀਂ ਕੀ ਕਰਦੇ ਹੋ? ਗੇੜੇ 'ਚ ਕੱਢੀ ਜਾਂਦੇ ਹੋ ਹੈਂ? ਚਿੰਕੀ ਦੇਖੋ ਕਿਵੇਂ ਆਪਣੀ ਗਰਦਨ ਘੁਮਾਉਂਦੀ ਆ। ਏ ਚੱਲ ਮੈਨੂੰ ਮਗਰ ਭਜਾ ਲੈਂਦਾ ਥੋੜਾ ਕੈਮਰਾ। ਬਿੱਟੂ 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 ਫੜ ਲਿਆ, ਬਿੱਟੂ ਫੜ ਲਿਆ। ਚੱਲ ਇੱਧਰ। ਚਿੰਕੀ ਦੀ ਅਗਰ ਚੱਕ ਕੇ ਲਵਾ ਦਿੰਦੇ ਡਾਰੀ। ਫੜ ਲਈ ਚਿੰਕੀ, ਇਹਦੀ ਇੱਥੋਂ ਇੱਕ ਡਾਰੀ ਲਾ ਦਿੰਦੇ, ਕਿਤੇ ਉੱਡਣਾ ਹੀ ਨਾ ਭੁੱਲ ਜੇ, ਉੱਡਦੀ ਨਹੀਂ ਰੋਜ਼। ਆ ਹੜਾਤੀ। ਹੁਣ ਇੱਕ ਵਾਰੀ ਕਾਲੇ ਦੀ ਵੀ ਡਾਰੀ ਲਵਾ ਦਿੰਦੇ। ਆਹ ਫੜ ਲਿਆ ਕਾਲਾ ਹੱਥ 'ਚ, ਇਹਦੀ ਵੀ ਇੱਕ ਡਾਰੀ ਲਵਾ ਦੇ। ਇਹਦੀ ਡਾਰੀ ਲੱਗ ਗਈ, ਇੱਕ ਲਵਾਨੇ ਬਿੱਟੂ ਦੀ। ਆਹ ਫੜ ਲਿਆ ਹੁਣ ਬਿੱਟੂ। ਬਿੱਟੂ ਹਾਈ ਕਰ ਦੇ, ਹੈਲੋ ਹੈਲੋ। ਚਲੋ ਇਹਦੀ ਵੀ ਇੱਕ ਡਾਰੀ ਲਵਾ ਦੇ। ਚਲੋ ਹੋ ਗਿਆ ਬਿੱਟੂ ਜੇ ਛਾਲਾਂ ਮਾਰਦਾ, ਛਾਲਾਂ ਜਿਹੀ ਮਾਰਦਾ ਰਹਿੰਦਾ। ਹੁਣ ਦੋਨੇ ਤੇ ਮਗਰ ਲੱਗ ਕੇ ਬਹਿ ਗਏ, ਚੱਲੂ ਕੇ ਬੈਠੇ ਰਹੋ। ਬਾਕੀ ਅੱਜ ਦੇ ਵਲੌਗ 'ਚ ਇੰਨਾ ਹੀ ਸੀ ਤੇ ਮਿਲਾਂਗੇ ਅਗਲੇ ਵਲੌਗ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।